ਰਾਹਿਬ ਦੱਤ ਆਪ ਤੇ ਉਹਦੀ ਘਰਵਾਲੀ ਬ੍ਰਾਹਮਣ ਪਰਿਵਾਰ, ਬੇਔਲਾਦ, ਬਜ਼ੁਰਗ, ਉਮਰ ਤਕਰੀਬਨ ਸੱਤਰ ਅੱਸੀ ਸਾਲ। ਮਾਈ ਨੂੰ ਕਿਸੇ ਨੇ ਦੱਸ ਪਾਈ ਤੇ ਆਪ ਰਾਹਿਬ ਦੱਤ ਨੂੰ ਕਹਿਣ ਲੱਗੇ ਆਪਣੇ ਘਰ ਵਾਲੇ ਨੂੰ ਕਿ ਮੈਨੂੰ ਕਿਸੇ ਨੇ ਦੱਸਿਆ ਹੈ ਕਿ ਇਸ ਦੁਨੀਆ ਦੇ ਵਿੱਚ ਇੱਕ ਐਸਾ ਮੁਲਕ ਹੈ, ਉਸ ਮੁਲਕ ਦੇ ਵਿੱਚ ਇੱਕ ਐਸਾ ਸ਼ਹਿਰ ਹੈ, ਉਸ ਸ਼ਹਿਰ ਦੇ ਵਿੱਚ ਇੱਕ ਐਸਾ ਮੁਹੱਲਾ ਹੈ, ਉਸ ਮੁਹੱਲੇ 'ਚ ਐਸਾ ਘਰ ਹੈ, ਉਸ ਘਰ ਦੇ ਵਿੱਚ ਅੱਲਾਹ ਪਾਕ ਦਾ ਐਸਾ ਨੂਰ ਉਤਰਿਆ ਹੈ ਜਿਹੜਾ ਅੱਲਾਹ ਪਾਕ ਦੇ ਅੱਗੇ ਦੁਆ ਬਾਅਦ ਦੇ ਵਿੱਚ ਕਰਦਾ ਹੈ ਤੇ ਮਨਜ਼ੂਰ ਪਹਿਲਾਂ ਹੋ ਜਾਂਦੀ ਹੈ। ਬਾਬਾ ਕਹਿੰਦਾ, ਰਾਹਿਬ ਦੱਤ ਸਾਹਿਬ, ਬਾਬਾ ਕਹਿੰਦਾ ਕਿਹੜਾ ਸ਼ਹਿਰ ਹੈ? ਮਾਈ ਕਹਿੰਦੀ ਉਸ ਸ਼ਹਿਰ ਦਾ ਨਾਮ ਮਦੀਨਾ, ਜਿੱਥੇ ਵਸਦਾ ਯਾਰ ਨਗੀਨਾ।
ਉਸ ਸ਼ਹਿਰ ਦਾ ਨਾਂ ਹੈ ਮਦੀਨਾ, ਜਿੱਥੇ ਵਸਦਾ ਯਾਰ ਨਗੀਨਾ।
ਬਾਬਾ ਕਹਿੰਦਾ ਕਮਲੀ ਹੋ ਗਈ ਹੈ, ਰਸਤੇ 'ਚ ਹੀ ਮਰ ਜਾਂਗੇ, ਸਫ਼ਰ ਪਤਾ ਕਿੰਨਾ ਹੈ, ਸਵਾਰੀ ਕੋਈ ਆਪਣੇ ਕੋਲ ਹੈ ਨਹੀਂ। ਆਪ ਕਹਿਣ ਲੱਗੀ ਤੂੰ ਯਕੀਨ ਕਰਕੇ ਚੱਲ ਪਾ, ਮੇਰਾ ਦਿਲ ਕਹਿੰਦਾ ਕਿ ਪਹੁੰਚਾਂਗੇ ਜ਼ਰੂਰ। ਮਾਈ ਦੀ ਗੱਲ ਮੰਨ ਕੇ ਤੁਰ ਪਏ। ਸਵੇਰ ਕਿਤੇ, ਦੁਪਹਿਰ ਕਿਤੇ, ਸ਼ਾਮ ਕਿਤੇ, ਰਾਤ ਕਿਤੇ, ਕੱਟਦੇ ਕਟਾਉਂਦੇ ਪਹੁੰਚ ਗਏ ਮਦੀਨੇ। ਪੁੱਛਿਆ ਮੁਹੱਲਾ, ਜਦੋਂ ਉਸ ਮੁਹੱਲੇ 'ਚ ਪਹੁੰਚੇ ਕੀ ਦੇਖਦੇ ਨੇ ਕਿ ਦੋ ਛੋਟੇ ਛੋਟੇ ਬੱਚੇ ਖੇਡ ਰਹੇ ਆ, ਇੱਕ ਪੰਜ ਸਾਲ ਦਾ, ਇੱਕ ਤਕਰੀਬਨ ਚਾਰ ਸਾਲ ਦਾ। ਬਾਬਾ ਕਿਉਂਕਿ ਸਾਊਦੀ ਅਰਬ ਦੇ ਵਿੱਚ ਰਹਿੰਦਾ ਸੀ ਰਾਹਿਬ ਦੱਤ ਤੇ ਅਰਬੀ ਜਾਣਦੇ ਸੀ, ਜਾ ਕੇ ਪੁੱਛਿਆ ਐਨਾ ਨਬੀਉੱਲਾ, ਬੱਚਿਆਂ ਨੂੰ ਅੱਲਾਹ ਦਾ ਨਬੀ ਕਿੱਥੇ ਰਹਿੰਦਾ ਹੈ? ਵੱਡੇ ਵਾਲੇ ਨੇ ਜਵਾਬ ਦਿੱਤਾ ਹੁਵਾ ਫਿਲ ਮਸਜਿਦ, ਇੰਜ ਕਰਕੇ ਇਸ਼ਾਰਾ ਕੀਤਾ ਉਹ ਮਸਜਿਦ 'ਚ ਰਹਿੰਦਾ ਹੈ। ਨਾ ਬਾਬੇ ਨੂੰ ਪਤਾ ਹੈ ਕੌਣ ਹੈ, ਬੱਚੇ ਕੌਣ ਨੇ, ਨਾ ਬੱਚਿਆਂ ਨੇ ਦੱਸਿਆ ਸੀ ਕੌਣ ਆ। ਬਾਬਾ ਤੇ ਬੇਬੇ ਗਏ, ਦਸਾਂ ਕੁ ਮਿੰਟਾਂ ਬਾਅਦ ਰੋਂਦੇ ਵਾਪਸ ਆਏ। ਬੱਚਿਆਂ ਨੂੰ ਭੁੱਲ ਗਏ ਖੇਡ ਆਪਣੀ, ਦੌੜ ਕੇ ਬਾਬੇ ਦੇ ਕੋਲ ਗਏ, ਬਾਬਾ ਇਸ ਘਰ ਦੇ ਵਿੱਚ ਰੋਂਦੇ ਜਾਂਦੇ ਵੇਖੇ, ਹੱਸਦੇ ਆਉਂਦੇ ਵੇਖੇ, ਤੁਸੀਂ ਪਹਿਲੇ ਹੋ ਜਿਹੜੇ ਹੱਸਦੇ ਗਏ ਤੇ ਰੋਂਦੇ ਆ ਰਹੇ ਹੋ। ਔਲਾਦ ਦਾ ਸਵਾਲ ਲੈ ਕੇ ਗਏ ਸੀ ਬੱਚਿਓ, ਪਰ ਖਾਲੀ ਮੁੜ ਆਏ।
ਹਜ਼ਰਤ ਸਲਮਾਨ ਫਾਰਸੀ ਆ ਗਏ ਕੋਲ, ਆ ਕੇ ਕਹਿਣ ਲੱਗੇ, ਬਾਬਾ ਕੀ ਕਿਹਾ ਸੀ ਜਾ ਕੇ? ਕਹਿੰਦੇ ਅਸੀਂ ਕਿਹਾ ਸੀ ਅੱਲਾ ਦੇ ਨਬੀ, ਜੇ ਸਾਡੇ ਮੁਕੱਦਰਾਂ 'ਚ ਔਲਾਦ ਹੈ ਤਾਂ ਅੱਲਾਹ ਪਾਕ ਅੱਗੇ ਦੁਆ ਕਰ ਦਿਓ ਕਿ ਸਾਨੂੰ ਸਾਡੇ ਮੁਕੱਦਰਾਂ ਦੀ ਔਲਾਦ ਮਿਲ ਜਾਵੇ। ਹਜ਼ਰਤ ਸਲਮਾਨ ਫਾਰਸੀ ਕਹਿਣ ਲੱਗੇ, ਬਾਬਾ ਜੇ ਮੰਗਣ ਦਾ ਵੱਲ ਨਾ ਨਾ ਹੋਵੇ ਤੇ ਮਾਲਕਾਂ ਤੇ ਗੁੱਸਾ ਨਹੀਂ ਕਰੀਦਾ। ਜੇ ਤੇਰੇ ਮੁਕੱਦਰਾਂ 'ਚ ਹੁੰਦੀ ਤੇ ਘਰ ਹੀ ਹੋ ਜਾਂਦੀ, ਤੇਰੇ ਆਪਣੇ ਦੇਸ਼ ਹੋ ਜਾਂਦੀ। ਇੱਥੇ ਤੂੰ ਕਹਿਣਾ ਸੀ ਕਿ ਮੈਂ ਆਪਣੇ ਮੁਕੱਦਰਾਂ ਦੇ ਨਹੀਂ, ਮੈਂ ਤਾਂ ਤੇਰੇ ਦਰ ਤੋਂ ਲੈਣਾ ਹੈ। ਬਾਬਾ ਕਹਿੰਦਾ ਫਿਰ ਕੀ ਹੋਇਆ, ਦੁਬਾਰਾ ਚੱਲ ਜਾਣਾ, ਹੁਣ ਜਾ ਕੇ ਕਹਿ ਦਿੰਦੇ ਆ। ਜਦੋਂ ਮੁੜਨ ਲੱਗੇ ਵਾਪਸ ਨਾ, ਤੇ ਫਿਰ ਜਿਹੜਾ ਜੋੜਾ ਖੇਡ ਰਿਹਾ ਸੀ ਤੇ ਛੋਟੇ ਵਾਲਾ ਕਹਿੰਦਾ ਕਹਿੰਦਾ ਬਾਬਾ ਹੁਣ ਤੈਨੂੰ ਮੇਰੇ ਨਾਨੇ ਦੇ ਦਰ ਤੇ ਜਾਣ ਦੀ ਜ਼ਰੂਰਤ ਨਹੀਂ, ਔਲਾਦ ਤੈਨੂੰ ਇੱਥੋਂ ਮਿਲੂ। ਛੋਟੇ ਵਾਲਾ ਕੌਣ ਹੈ? ਹਜ਼ਰਤ ਇਮਾਮ ਹੁਸੈਨ, ਹਜ਼ਰਤ ਇਮਾਮ ਹੁਸੈਨ ਰਜ਼ੀ ਅੱਲਾਹ ਤਾਲਾ ਅਨਹੂ। ਵੱਡਾ ਹਜ਼ਰਤ ਇਮਾਮ ਹਸਨ ਰਜ਼ੀ ਅੱਲਾਹ ਤਾਲਾ ਅਨਹੂ ਇਬਨ ਅਲੀ, ਜਿਨ੍ਹਾਂ ਦਾ ਪਿਓ ਸ਼ੇਰ ਖੁਦਾ ਹੈ ਤੇ ਮਾਂ ਖਾਤੂਨ ਜੰਨਤ ਹੈ ਤੇ ਨਾਨਾ ਅੱਲਾਹ ਦਾ ਪਾਕ ਮਹਿਬੂਬ ਹੈ, ਉਸ ਘਰ ਦੇ ਵਿੱਚੋਂ ਕੋਈ ਖਾਲੀ ਕਿਵੇਂ ਜਾ ਸਕਦਾ? ਔਲਾਦ ਇੱਥੋਂ ਮਿਲੂ ਤੈਨੂੰ ਬਾਬਾ। उस रोते हुए शख्स को देखकर कहने लगे शब्बीर, इसका सोया मुकद्दर जगा दूं, दरे नाना से आया जो रोता हुआ, तू कहे तो मैं भैया हंसा दूं।
तेरा नाना से आया जो रोता हुआ, तू कहे तो मैं भैया हंसा दूं।
ਇਹ ਛੋਟਾ ਕਹਿ ਰਿਹਾ ਵੱਡੇ ਨੂੰ, ਵੱਡਾ ਕਹਿੰਦਾ ਚੱਲ ਫਿਰ ਹਸਾ ਦਿੰਨੇ ਆ, ਹਸਾਈਏ। ਛੋਟਾ ਕਹਿੰਦਾ ਹਸਾਈਏ, ਵੱਡਾ ਕਹਿੰਦਾ ਚੱਲ। ਛੋਟਾ ਕਹਿੰਦਾ ਚੱਲ ਫਿਰ ਹੋ ਜਾ ਸ਼ੁਰੂ। ਵੱਡਾ ਕੌਣ? ਹਸਨ, ਇਮਾਮ ਹਸਨ। ਹਸਨ ਕਹਿੰਦਾ ਇੱਕ, ਹਸਨ ਕਹਿੰਦਾ ਇੱਕ, ਹਸਨ ਕਹਿੰਦਾ ਇੱਕ। ਅੱਲਾਹ ਪਾਕ ਨੇ ਕਿਹਾ ਅਰਸ਼ ਮੁਅੱਲਾ ਤੇ ਜਿਬਰੀਲ, ਇਹ ਬਾਬੇ ਦਾ ਮੁਕੱਦਰ ਮਿਟਾ ਤੇ ਇਹਦੇ ਮੁਕੱਦਰਾਂ 'ਚ ਲਿਖ ਦੇ ਇੱਕ। ਪਹਿਲੇ ਨੇ ਕਿਹਾ ਇੱਕ ਤੇ ਦੂਜਾ ਕਹਿੰਦਾ ਦੋ। ਜਦੋਂ ਦੋ ਕਿਹਾ, ਅੱਲਾਹ ਪਾਕ ਨੇ ਕਿਹਾ ਜਿਬਰੀਲ, ਇਹ ਬਾਬੇ ਦਾ ਮੁਕੱਦਰ ਮਿਟਾ ਤੇ ਇਹਦੇ ਮੁਕੱਦਰਾਂ 'ਚ ਲਿਖ ਦੇ ਦੋ। ਜੋੜਾ ਸ਼ੁਰੂ ਹੋ ਗਿਆ ਜੀ।
ਹਸਨ ਕਹਿੰਦਾ ਇੱਕ, ਹੁਸੈਨ ਕਹਿੰਦਾ ਦੋ, ਹਸਨ ਕਹਿੰਦਾ ਤਿੰਨ, ਹੁਸੈਨ ਕਹਿੰਦਾ ਚਾਰ, ਹਸਨ ਕਹਿੰਦਾ ਪੰਜ, ਹੁਸੈਨ ਕਹਿੰਦਾ ਛੇ, ਹਸਨ ਕਹਿੰਦਾ ਸੱਤ। ਜਦੋਂ ਹੁਸੈਨ ਕਹਿਣ ਲੱਗਿਆ ਅੱਠ, ਰੱਬ ਕਹਿੰਦਾ ਇਹਨੇ ਹਟਣਾ ਨਹੀਂ। ਬਾਬੇ ਦੇ ਦਿਮਾਗ 'ਚ ਪਾਇਆ, ਬਾਬਾ ਇਸ ਤੋਂ ਪਹਿਲਾਂ ਕਿ ਹੁਸੈਨ ਕਹੇ ਅੱਠ, ਤੂੰ ਆਪ ਹੀ ਕਹਿ ਦੇ ਬਸ। ਹੁਸੈਨ ਕਹਿਣ ਲੱਗੇ ਅੱਠ ਤੇ ਬਾਬਾ ਕਹਿੰਦਾ ਬਸ। ਜਦੋਂ ਬਾਬੇ ਨੇ ਕਿਹਾ ਨਾ ਬਸ, ਹਜ਼ਰਤ ਮੌਲਾ ਹੁਸੈਨ ਰਜ਼ੀ ਅੱਲਾਹ ਤਾਲਾ ਕਹਿਣ ਲੱਗੇ, ਕਹਿੰਦੇ ਬਾਬਾ ਖੁਦਾ ਦੀ ਕਸਮ ਰਹਿਮਤ ਮੂਹਰੇ ਨੱਕਾ ਲਾ ਦਿੱਤਾ, ਨਹੀਂ ਤਾਂ ਅੱਜ ਤੇਰੀ ਔਲਾਦ ਇੱਕ ਪਾਸੇ ਹੁੰਦੀ, ਤੇਰੇ ਦੇਸ਼ ਦੀ ਆਬਾਦੀ ਇੱਕ ਪਾਸੇ ਹੁੰਦੀ। ਬਾਬਾ ਕਹਿੰਦਾ ਐਡੇ ਵੱਡੇ ਘਰ ਤੋਂ ਮੈਨੂੰ ਜਵਾਬ ਮਿਲ ਗਿਆ, ਅੱਲਾ ਦੇ ਘਰੋਂ ਜਵਾਬ, ਅੱਲਾ ਦੇ ਨਬੀ ਦੇ ਘਰੋਂ ਜਵਾਬ। ਉਹ ਤੁਸੀਂ ਕੌਣ ਹੋ, ਮੈਨੂੰ ਦੱਸੋ ਤੇ ਸਹੀ ਤੁਸੀਂ ਕੌਣ ਹੋ? ਹਜ਼ਰਤ ਸਲਮਾਨ ਫਾਰਸੀ ਕਹਿਣ ਲੱਗੇ, ਬਾਬਾ ਤੇਰੀ ਉਮਰ ਕਿੰਨੀ? ਕਹਿੰਦਾ ਅੱਸੀ ਸਾਲ। ਬੇਬੇ ਤੇਰੀ ਕਿੰਨੀ ਉਮਰ? ਕਹਿੰਦੀ ਪਚੱਤਰ ਸਾਲ। ਕਹਿੰਦਾ ਮੇਰੀ ਤਿੰਨ ਸੌ ਸੱਠ ਸਾਲ ਦੀ ਉਮਰ ਹੈ, ਹਾਲੇ ਤੱਕ ਤੇ ਮੈਨੂੰ ਨਹੀਂ ਪਤਾ ਲੱਗਿਆ ਕੌਣ ਹੈ ਤੇ ਤੁਹਾਨੂੰ ਕਿੱਦਾਂ ਪਤਾ ਲੱਗਣਾ। ਪਰ ਮੈਂ ਵਾਰੇ ਜਾਵਾਂ, ਤੁਸੀਂ ਸੱਤ ਦੀ ਜਾਮਨੀ ਲੈ ਲਈ, ਰੱਬ ਨੇ ਜਵਾਬ ਦੇਤਾ, ਰੱਬ ਦੇ ਨਬੀ ਨੇ ਜਵਾਬ ਦੇਤਾ ਤੇ ਤੁਸੀਂ ਸੱਤ ਦੀ ਜਾਮਨੀ ਲੈ ਲਈ। ਮੈਂ ਤੁਹਾਡੇ ਵਾਰੇ ਜਾਵਾਂ, ਮੇਰਾ ਦਿਲ ਕਰਦਾ ਮੈਂ ਤੁਹਾਡਾ ਮੁਰੀਦ ਹੋ ਜਾਂ। ਰਾਹਿਬ ਦੱਤ, ਹਜ਼ਰਤ ਰਾਹਿਬ ਦੱਤ ਮੁਰੀਦ ਹੋਇਆ ਕਿਹਨਾਂ ਦਾ? ਹਜ਼ਰਤ ਇਮਾਮ ਹੁਸੈਨ ਦਾ। ਇੱਕ ਅੱਸੀ ਸਾਲ ਦਾ ਬਜ਼ੁਰਗ ਇੱਕ ਪੰਜ ਸਾਲ ਦੇ ਬੱਚੇ ਦਾ ਮੁਰੀਦ ਹੋ ਗਿਆ। ਬਾਬਾ ਜੀ ਤੁਸੀਂ ਕਦੀ ਸਾਡੇ ਘਰ ਆਓਗੇ? ਪੀਰ ਜੀ, ਗੁਰੂ ਜੀ ਸਾਡੇ ਘਰ ਆਓਗੇ? ਹਜ਼ਰਤ ਇਮਾਮ ਹੁਸੈਨ ਕਹਿਣ ਲੱਗੇ, ਬਾਬਾ ਆਵਾਂਗੇ ਜ਼ਰੂਰ, ਪਰ ਤੇਰੇ ਤੋਂ ਪਹਿਚਾਣੇ ਨਹੀਂ ਜਾਣੇ। ਆਵਾਂਗੇ ਜ਼ਰੂਰ ਆਵਾਂਗੇ, ਪਰ ਤੂੰ ਪਹਿਚਾਨ ਨਹੀਂ ਸਕਣਾ। ਬਾਬਾ ਕਹਿੰਦਾ ਮੈਂ ਪਰੇਸ਼ਾਨ ਹਾਂ, ਮੇਰੀ ਪਰੇਸ਼ਾਨੀ ਦਾ ਹੱਲ ਕੋਈ ਨਹੀਂ। ਰੱਬ ਦੇ ਘਰੋਂ ਜਵਾਬ, ਰੱਬ ਦੇ ਨਬੀ ਦੇ ਘਰੋਂ ਜਵਾਬ, ਤੁਸੀਂ ਸੱਤ ਦੀ ਜਾਮਨੀ ਲੈ ਲਈ, ਮੇਰੀ ਪਰੇਸ਼ਾਨੀ ਦਾ ਕੋਈ ਹੱਲ ਨਹੀਂ, ਕੋਈ ਹੱਦ ਨਹੀਂ। ਹਜ਼ਰਤ ਇਮਾਮ ਹੁਸੈਨ ਕਹਿਣ ਲੱਗੇ, ਬਾਬਾ ਤੂੰ ਆਪਣੇ ਸੱਤ ਪੁੱਤ ਲੈ ਕੇ ਚੱਲ ਘਰ ਨੂੰ ਤੇ ਬਾਕੀ ਰੱਬ ਜਾਣੇ ਜਾਂ ਹੁਸੈਨ ਜਾਣੇ, ਰੱਬ ਜਾਣੇ ਜਾਂ ਹੁਸੈਨ ਜਾਣੇ,
ਰੱਬ ਜਾਣੇ ਜਾਂ ਹੁਸੈਨ ਜਾਣੇ, ਰੱਬ ਜਾਣੇ ਜਾਂ ਹੁਸੈਨ ਜਾਣੇ, ਰੱਬ ਜਾਣੇ ਜਾਂ ਹੁਸੈਨ ਜਾਣੇ, ਰੱਬ ਜਾਣੇ ਜਾਂ ਹੁਸੈਨ ਜਾਣੇ।
ਦੇ ਕੇ ਤੂੰ
ਦੇ ਕੇ ਤੂੰ ਨਬੀ ਦਾ ਵਾਸਤਾ,
ਦੇ ਕੇ ਤੂੰ ਮੰਗ ਲੈ ਦੁਆ, ਰੱਬ ਜਾਣੇ ਜਾਂ ਹੁਸੈਨ ਜਾਣੇ, ਰੱਬ ਜਾਣੇ ਜਾਂ ਹੁਸੈਨ ਜਾਣੇ।
ਰੱਬ ਜਾਣੇ ਜਾਂ ਹੁਸੈਨ ਜਾਣੇ, ਰੱਬ ਜਾਣੇ ਜਾਂ ਹੁਸੈਨ ਜਾਣੇ।
ਰੱਬ ਜਾਣੇ ਜਾਂ ਹੁਸੈਨ ਜਾਣੇ, ਰੱਬ ਜਾਣੇ ਜਾਂ ਹੁਸੈਨ ਜਾਣੇ।
ਇੱਕ ਤੂੰ ਨਬੀ ਦਾ ਵਾਸਤਾ,
ਇੱਕ ਤੂੰ ਨਬੀ ਦਾ ਵਾਸਤਾ,
ਸਾਹਿਬ ਤੂੰ ਰੱਬ ਜਾਣੇ ਜਾਂ
ਦੇਖ ਤੂੰ।
ਨਬੀ ਦਾ ਵਾਸਤਾ।